ਗਾਇਕ ਅਤੇ ਅਦਾਕਾਰ ਰੋਸ਼ਨ ਪ੍ਰਿੰਸ ਜੋ ਆਪਣੀ ਸੁਰੀਲੀ ਆਵਾਜ਼ ਨਾਲ ਆਪਣੇ ਸ਼ਰੋਤਿਆਂ ਨੂੰ ਕੀਲ ਕੇ ਰੱਖ ਦਿੰਦੇ ਹਨ ਅੱਜ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਮੰਜ਼ਰ ਦੇਖ ਕੇ ਭਾਵੁਕ ਹੋ ਉઠੇ ਕਿਹਾ ਕਿ ਸੰਕਟ ਦੇ ਵਿੱਚ ਅਸੀਂ ਮਿਲ ਕੇ ਬਾਹਰ ਨਿਕਲਾਂਗੇ ਅਤੇ ਪੂਰੀ ਇੰਡਸਟਰੀ ਨਾਲ ਖੜੀ ਹੈ ਇਹਨਾਂ ਲੋਕਾਂ ਦਾ ਜਿੱਥੇ ਮੁੜ ਵਸੇਬਾ ਕਰੇਗੀ ਉੱਥੇ ਹੀ ਹਰ ਸੰਭਵ ਯਤਨ ਕੀਤੇ ਜਾਣਗੇ ਕਿ ਇਹ ਲੋਕ ਆਪਣਾ ਜੀਵਨ ਮੁੜ ਤੋਂ ਉਸੇ ਤਰ੍ਹਾਂ ਜੀ ਸਕਣ ਇਸ ਦੌਰਾਨ ਰੋਸ਼ਨ ਪ੍ਰਿੰਸ ਵੱਲੋਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸਿੱੱਜੇਵਾਲ ਦੇ ਨਾਲ ਵਿਸ਼ੇਸ਼ ਤੌਰ ਤੇ ਮੁਲਾਕਾਤ ਕਰਕੇ ਹਾਲਾਤਾਂ ਦੀ ਜਾਣਕਾਰੀ ਲਈ ਗਈ ਅਤੇ ਰਾਤ ਸਮਗਰੀ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ। ਹੌਲੀ ਹੌਲੀ ਸੰਭਾਲਣੇ ਪਿੱਛੇ ਸੰਭਾਲਣੇ ਜੋ ਕੰ ਦਾ ਸਰਦਾ ਲਿਖਿਆ ਉਹ ਤਾਂ ਚਲੋ ਠੀਕ ਹੈ ਕਿਉਂਕਿ ਲੰਬੇ ਸਮੇਂ ਤੱਕ ਨਾਲ ਖੜਨ ਦੀ ਜ਼ਰੂਰਤ ਹੈਗੀ ਆ ਹੁਣ ਬਾਬਾ ਜੀ ਦੇ ਨਾਲ ਅੰਦਰ ਗੱਲ ਹੋ ਰਹੀ ਸੀ ਕਿ ਅੱਗੇ ਬਹੁਤ ਸਾਰੀ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ ਸਿਹਤ ਸੇਵਾਵਾਂ ਮਾ ਜਿਹੜੀਆਂ ਖਾਸ ਤੌਰ ਤੇ ਪੀਣੇ ਪਾਣੀ ਦੇ ਜਾਰ ਤੋਂ ਬਾਅਦ ਜਿਹੜੀਆਂ ਕੁਝ ਅ ਕਜੀਕਰੋ ਬਿਮਾਰੀਆਂ ਵਗੈਰਾ ਕਿਸੇ ਤਰ੍ਹਾਂ ਦੀ ਵੀ ਕੋਈ ਆਪਤਾ ਸਿਹਤ ਨੂੰ ਲੈ ਕੇ ਆਉਂਦੀ ਹੈ ਉਹਦੇ ਵਾਸਤੇ ਵੀ ਆਪਾਂ ਨੂੰ ਪਹਿਲੀ ਕਮਰਸ਼ੀਅਲ ਸਿਚੁਏਸ਼ਨ ਚਾਹੀਦੀ ਹੈ ਉਹ ਅੱਗੇ ਜੋ ਜੁੜ ਜੁੜੇ ਤਿਆਰ ਰਹਿਣਾ ਚਾਹੀਦਾ ਹੈ ਤੇ ਦੂਜੀ ਗੱਲ ਇਹ ਹੈ ਕਿ ਹੁਣ ਪਿੰਡਾਂ ਦੇ ਪਿੰਡ ਜਿਹੜੇ ਉਹ ਪਾਣੀ ਦੇ ਵਿੱਚ ਖੜੇ ਹੋਏ ਆ ਤੇ ਘਰ-ਬਾਰ ਖਿਦਾਰੀਆਂ ਨਹੀਂ ਔਰ ਮੈਨੂੰ ਲੱਗਦਾ ਕਿ ਅੱਗੇ ਹੁਣ ਸਰਦੀਆਂ ਵੀ ਆਉਣੀਆਂ ਤਾਂ ਫੇਰ ਕੱਪੜਿਆਂ ਦੇ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ ਬਾਕੀ ਜਿੱਥੋਂ ਤੱਕ ਅਸੀਂ ਸਾਰੇ ਸਾਥ ਦੇ ਸਕਦੇ ਹਾਂ ਪ੍ਰਿੰਸੀਪਲ ਜੀ 350 ਏਕੜ ਜਿਹੜੀ ਜ਼ਮੀਨ ਆ ਉਹ ਹੜਾ ਦੇ ਵਿੱਚ ਇਸ ਟਾਈਮ ਰੁੜ ਚੁੱਕੀ ਹੈ ਤੁਸੀਂ ਹੜ ਪਾਣੀ ਉਤਰਨ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਵੇਂ ਕਿਸਾਨਾਂ ਦੀ ਮਦਦ ਲਈ ਅੱਗੇ ਆਓਗੇ ਕੋਈ ਇੰਡਸਟਰੀ ਹਾਂਜੀ ਉਹ ਇੰਡਸਟਰੀ ਵਿੱਚ ਤਾਂ ਇੱਕ ਝਟ ਹੈਗੀ ਹੋਈ ਹੈ ਤੇ ਮੈਂ ਵੀ ਸਰਪੰਚ ਸਾਹਿਬ ਨੂੰ ਇਹ ਆਪਣੇ ਵੱਲੋਂ ਬੇਨਤੀ ਕਰਕੇ ਚੱਲਾਂ ਕਿ ਜਦੋਂ ਤੁਸੀਂ ਸਾਡੇ ਨਾਲ ਵੀ ਰਹਿਣਾ ਸੰਪਰਕ ਦੇ ਵਿੱਚ ਰਹਿਣਾ ਤੇ ਜੋ ਸੇਵਾ ਤੁਸੀਂ ਸਾਡੀ ਲਾਉਗੇ ਇੱਕ ਦੋ ਘਰਾਂ ਦੀ ਜੋ ਵੀ ਹੋ ਸਕਦਾ ਹੋਇਆ ਜਿੰਨੀ ਬਣਦੀ ਸਰਦੀ ਹੋਈ ਅਸੀਂ ਸਵੀਕਾਰਾਂਗੇ ਹੁਣ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਪੂਰੀ ਟੀਮ ਹੀ ਨਾਲ ਰੈਡੀ ਹੈ ਤੇ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਜੋ ਵੀ ਲਾ ਰਹੇ ਹਾਂ ਮਾਲਕ ਦੀ ਕਿਰਪਾ ਦੇ ਨਾਲ ਉਹ ਜੋ ਕੁਝ ਵੀ ਹੈ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਤਾਂ ਕੋਈ ਵੀ ਘਰ ਨਹੀਂ ਲੈ ਕੇ ਗਿਆ ਸਾਰੇ ਇੱਥੇ ਬਣਾ ਲਈ ਲੱਗੇ ਆ ਤੇ ਇਵਨ ਮੈਂ ਹੀ ਆਪਣੇ ਨਹੀਂ ਮੇਰੇ ਜਿਹੜੇ ਮਿਊਜ਼ੀਸ਼ੀਅਨ ਵੀ ਆ ਉਹ ਵੀ ਉਹਨਾਂ ਦਾ ਵੀ ਯੋਗਦਾਨ ਵਿੱਚ ਹੈਗਾ ਸੋ ਸਾਰੇ ਭਰਾਵਾਂ ਨੇ ਰਲ ਮਿਲ ਕੇ ਜੋ ਕੁਝ ਕਰਨਾ ਕਰਨਾ ਤੇ ਹਜੇ ਆਪਾਂ ਬਹੁਤ ਮਨ ਲੱਗਦਾ ਕਿ ਉਸ ਸਟੇਜ ਦੇ ਉਤੇ ਖੜੇ ਆ ਕਿ ਇਸ ਤੋਂ ਬਾਅਦ ਦੀਆਂ ਜਿਹੜੀਆਂ ਨਵੇਂ ਚੈਲੰਜਸ ਆਉਣੇ ਉਹਦੇ ਵੀ ਆਪਾਂ ਨੂੰ ਰੈਡੀ ਰਹੀਏ ਉਹ ਆਪਾਂ ਨੂੰ ਸਰਪੰਚ ਸਾਹਿਬ ਹੋਣੀ ਹੈ ਇਸ ਪਿੰਡ ਦੇ ਜਿਹੜੇ ਹੈਗੇ ਆ ਮੋਤਵਰ ਜਾਂ ਇਸ ਪਿੰਡ ਦੇ ਜਿਹੜੇ ਵਸਿੰਦਰ ਨੇ ਉਹ ਹੀ ਦੱਸ ਸਕਣਗੇ ਉਹ ਹਜੇ ਥੋੜਾ ਅਕਲੀ ਹੋਗਾ ਸਿੰਪਲ ਜਿਹਾ ਯਾਸ ਨੇ ਕੀ ਲੋਕਾਂ ਨੂੰ ਬੇਘਰ ਵੀ ਕੀਤਾ ਹੈ ਇਹ ਘਰ ਵੀ ਜਿਹੜੇ ਤਬਾਹ ਹੋਏ ਨੇ ਕੋਈ ਮੀੜਾ ਚੁੱਕੋਗੇ ਕਿ ਇੱਕ ਅੱਡੇ ਘਰ ਨਹੀਂ ਬਣਾਉਣ ਦਾ ਸ਼ਕਲ ਹਜੇ ਬਿਲਕੁਲ ਨਹੀਂ ਆਉਣ ਸਮਾਂ ਸਰਪੰਚ ਸਾਹਿਬ ਨੇ ਮੈਂ ਆਲਰੇਡੀ ਇਹ ਗੱਲ ਕਰ ਚੁੱਕੇ ਹਾਂ ਕਿ ਸਾਡੀ ਪੂਰੀ ਟੀਮ ਤੁਹਾਡੇ ਨਾਲ ਸੰਪਰਕ ਦੇ ਵਿੱਚ ਰਹੇਗੀ ਇੱਕ ਦੋ ਤਿੰਨ ਜਿੰਨੇ ਵੀ ਹੋ ਸਕੇ ਹਮਾਲਕੀਆਂ ਸੰਗਠਨ ਦੇ ਕਿਨਾਰੇ